ਜੇ ਮੈਂ ਤੁਹਾਨੂੰ ਪੁੱਛਾਂ ਇਹ ਹਿੱਸਾ ਕਿਹੜੇ ਦੇਸ਼ ਨੂੰ ਬਿਲੋਂਗ ਕਰਦਾ ਹੈ, ਤੁਹਾਡਾ ਜਵਾਬ ਹੋਏਗਾ ਸ਼ਾਇਦ Russia ਜਾਂ ਕੈਨੇਡਾ, ਪਰ ਅਸਲ ਦੇ ਵਿੱਚ ਇਹ ਹਿੱਸਾ America ਨੂੰ ਬਿਲੋਂਗ ਕਰਦਾ ਆ। ਮੈਂ ਗੱਲ ਕਰ ਰਿਹਾ America ਦੀ ਸਟੇਟ Alaska ਬਾਰੇ। ਸਾਲ ਅਠਾਰਾਂ ਸੌ ਸੜਸਠ ਵਿੱਚ Russia ਬਹੁਤ ਹੀ ਮਾੜੇ ਟਾਈਮ ਤੋਂ ਗੁਜ਼ਰ ਰਿਹਾ ਸੀ। ਇਕਨੋਮੀ ਵਧੀਆ ਨਹੀਂ ਸੀ ਕਿਉਂਕਿ Russia ਹੁਣੇ ਕ੍ਰੀਮੀਅਨ ਵਾਰ ਹਾਰਿਆ ਸੀ। Alaska ਬਹੁਤ ਹੀ ਦੂਰ ਤੇ ਮੁਸ਼ਕਿਲ ਸੀ Russia ਵਾਸਤੇ ਕੰਟਰੋਲ ਕਰਨਾ। ਉਹਨਾਂ ਨੂੰ ਲੱਗਿਆ ਇਹ ਬਰਫ਼ ਦੇ ਟੁਕੜੇ ਦੇ ਵਿੱਚ ਕੁਝ ਵੀ ਨਹੀਂ ਹੈਗਾ ਤੇ Russia ਨੇ Alaska America ਨੂੰ ਵੇਚਤਾ ਸਿਰਫ ਸੱਤ ਪੁਆਇੰਟ ਦੋ ਮਿਲੀਅਨ ਡਾਲਰਸ, ਲਗਭਗ ਦੋ ਸੈਂਟ ਪਰ ਏਕੜ, ਤੇ ਐਵੇਂ ਬਣੀ Alaska America ਦੀ ਸਭ ਤੋਂ ਵੱਡੀ ਸਟੇਟ। ਉਹ ਟਾਈਮ ਸਾਰੇ ਕਹਿੰਦੇ ਸੀ America ਨੇ ਬਰਫ਼ ਖਰੀਦੀ ਹੈ, ਬਟ ਬਾਅਦ ਵਿੱਚ ਪਤਾ ਲੱਗਿਆ ਇਸ ਲੈਂਡ ਵਿੱਚ ਬਹੁਤ ਸਾਰਾ ਸੋਨਾ ਦਬਿਆ ਹੋਇਆ ਹੈ। ਫਿਰ ਹੋਇਆ ਇੱਥੇ ਗੋਲਡ ਰਸ਼ ਤੇ America ਨੇ ਬਹੁਤ ਹੀ ਮਿਲੀਅਨਸ ਆਫ ਡਾਲਰ ਇਸ Alaska ਤੋਂ ਕਮਾਏ ਤੇ ਇਸ ਤੋਂ ਬਾਅਦ ਜੋ ਆਇਲ, ਗੈਸ, ਫਿਸ਼ਿੰਗ ਤੇ ਟੂਰਿਜ਼ਮ ਤੋਂ ਕਮਾਇਆ, ਉਹ ਤਾਂ ਸਾਰਾ ਪ੍ਰੋਫਿਟ ਹੀ ਸੀ। ਅੱਜ ਵੀ Alaska ਦੀ ਖੂਬਸੂਰਤੀ ਦੇਖਣ ਲੱਖਾਂ ਲੋਕ ਹਰ ਸਾਲ ਆਉਂਦੇ ਨੇ ਤੇ ਇਵੇਂ ਬਣਿਆ Alaska America ਦੀ ਬੈਸਟ ਇਨਵੈਸਟਮੈਂਟ। ਫੋਲੋ ਕਰ ਲਓ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਵਾਸਤੇ।